ਰਹੇਗਾ ਬੀਜੇਪੀ ਵਾਸਤੇ?
ਮੈਂ ਕਹਿ ਨਹੀਂ ਸਕਦੀ ਜੀ, ਮੈਂ ਆਪ ਨਹੀਂ ਸੀ ਉੱਥੇ ਜਲੰਧਰ ਬਾਈ ਇਲੈਕਸ਼ਨ 'ਚ, ਪਰ ਬੀਜੇਪੀ ਦਾ ਜ਼ਰੂਰ ਅੱਛਾ ਪਰਫਾਰਮੈਂਸ ਹੋਊਗਾ।
ਮੈਮ, ਅੰਮ੍ਰਿਤਪਾਲ ਦੇ ਭਰਾ ਨੂੰ ਜਿਹੜਾ ਪੁਲਿਸ ਨੇ ਫੜਿਆ।
ਸੋ
ਕਰਾਂਗੇ ਮੀਟਿੰਗ ਲਈ ਮੈਂ ਲੇਟ ਹੈ ਵਾਪਸੀ।
ਦੇਖੋ, ਅਸੀਂ ਮਿਹਨਤ ਕੀਤੀ ਹੈ ਡਟ ਕੇ, ਬਾਕੀ ਜਨਤਾ ਜਨਾਰਦਨ ਹੈ, ਜਨਤਾ ਨੇ ਕੀ ਫੈਸਲਾ ਕੀਤਾ ਇਹ ਕੱਲ ਪਤਾ ਲੱਗ ਜਾਏਗਾ।
ਜੀ, ਅਹ, ਜਿਹੜਾ ਕਿ ਸ਼ੀਤਲ ਜੀ ਨੇ ਇੱਕ ਆਡੀਓ ਵਾਇਰਲ ਕਰਨ ਦੀ ਵੀ ਗੱਲ ਕੀਤੀ ਸੀਗੀ, ਉਹਦੇ ਬਾਰੇ ਕੀ ਸੱਚਾਈ ਹੈ?
ਦੇਖੋ, ਗੱਲ ਹੈ ਕਿ ਆਡੀਓ ਤਾਂ ਉਹਦੇ ਕੋਲ ਹੈਗੇ ਆ, ਸਾਰਾ ਕੁਝ ਹੈਗਾ। ਅਗਰ ਮੁੱਖ ਮੰਤਰੀ ਸਾਹਿਬ ਇਸ ਗੱਲ ਦਾ ਆਸ਼ਵਾਸਨ ਦਿੰਦੇ ਆ ਕਿ ਉਹ ਆਡੀਓ ਦੇ ਉੱਤੇ ਸੁਣਨ ਤੋਂ ਬਾਅਦ ਉਹਦੇ ਤੇ ਉਹ ਕਾਰਵਾਈ ਕਰਨਗੇ, ਤਾਂ ਆਡੀਓ ਜ਼ਰੂਰ ਉਹਨਾਂ ਨੂੰ ਦਿੱਤੇ ਜਾਣਗੇ।
ਤੇ ਲੱਗ ਰਿਹਾ ਕਿ ਜਿਸ ਤਰ੍ਹਾਂ ਕਿ ਅ, ਹੁਣ ਭਗਵੰਤ ਮਾਨ ਸਾਹਿਬ ਉੱਥੇ ਆ ਕੇ ਖੁਦ ਬੈਠੇ ਸੀਗੇ, ਤੇ ਕਿਸ ਤਰ੍ਹਾਂ ਦੇ ਰਿਜ਼ਲਟ ਰਹਿਣਗੇ ਜਲੰਧਰ ਦੇ?
ਦੇਖੋ, ਗੱਲ ਹੈ ਕਿ ਇੱਕ ਬਾਈ ਇਲੈਕਸ਼ਨ ਦੇ ਲਈ ਮੁੱਖ ਮੰਤਰੀ ਨੂੰ ਆਪਣੇ ਪੂਰੇ ਟੱਬਰ ਟੋਰੇ ਦੇ ਨਾਲ ਆ ਕੇ ਗਲੀ ਗਲੀ ਮਿਹਨਤ ਕਰਨੀ ਪਵੇ, ਤਾਂ ਮੈਂ ਸਮਝਦਾ ਕਿ ਕਿਤੋਂ ਨਾ ਕਿਤੋਂ ਸਰਕਾਰ ਦਾ ਜਿਹੜਾ ਫੇਲਿਅਰ ਹੈ ਇਹ ਸਾਬਤ ਹੁੰਦਾ। ਅਗਰ ਸਰਕਾਰ ਨੇ ਕੰਮ ਕੀਤੇ ਹੁੰਦੇ ਤਾਂ ਉੱਥੇ ਆ ਕੇ ਮੁੱਖ ਮੰਤਰੀ ਨੂੰ ਜਾਂ ਉਹਨਾਂ ਦੇ ਪਰਿਵਾਰ ਨੂੰ ਗਲੀਓ ਗਲੀ ਜਿਹੜਾ ਖੱਜਲ ਹੋਣ ਦੀ ਇੰਨੀ ਜ਼ਰੂਰਤ ਨਹੀਂ ਸੀ। ਸੋ ਸਰਕਾਰ ਕਿਤੇ ਨਾ ਕਿਤੇ ਇਹ ਸਮਝਦੀ ਸੀ ਕਿ ਇਹ ਸੀਟ ਹਾਰ ਚੁੱਕੀ ਹੈ, ਇਸ ਕਰਕੇ ਉਹਨਾਂ ਨੇ ਜਿਹੜਾ ਬਹੁਤ ਜ਼ਿਆਦਾ ਐਕਸਟਰਾ ਜ਼ੋਰ।
ਦੇਖੋ, ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ ਜਿੰਨੀ ਅਹ, ਜਿਹੜਾ ਹੌਸਲੇ ਦੇ ਨਾਲ, ਬੁਲੰਦ ਹੌਸਲੇ ਦੇ ਨਾਲ ਚੁਣਾਵ ਲੜਿਆ ਔਰ ਪੰਜਾਬ ਸਰਕਾਰ ਦੇ ਅਸੀਂ ਇਹ ਕਹਿ ਸਕਦੇ ਹਾਂ ਪਸੀਨੇ ਵੀ ਛੁਡਾਏ ਸੀ, ਚੀਕਾਂ ਕਢਾਤੀ ਜਿਹਨੂੰ ਪੰਜਾਬੀ ਚ ਆਪਾਂ ਕਹਿੰਦੇ ਆ, ਔਰ ਪੰਜਾਬ ਸਰਕਾਰ ਜਿਹੜੀ ਆ ਉਹਨੂੰ ਹੱਥਾਂ ਪੈਰਾਂ ਦੀਆਂ ਪਈਆਂ ਸੀ। ਇਸ ਕਰਕੇ ਸੀਐਮ ਜਿਹੜਾ ਉਹ ਗਲੀ ਗਲੀ ਦੇ ਵਿੱਚ ਘੁੰਮ ਰਿਹਾ ਸੀ। ਜੇ ਉਹਨਾਂ ਨੇ ਕੋਈ ਅੱਛਾ ਕੰਮ ਕੀਤਾ ਹੁੰਦਾ ਤਾਂ ਸ਼ਾਇਦ ਉਹਨਾਂ ਨੂੰ ਘੁੰਮਣ ਦੀ।